News eighteen Punjab ਤੁਸੀਂ ਦੇਖ ਰਹੇ ਹੋ, ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੈ। ਸਭ ਤੋਂ ਪਹਿਲੀ ਗੱਲ ਹੋਏਗੀ, ਪੰਜਾਬ ਭਰ ਦੇ ਵਿੱਚ ਰੋਡਵੇਜ਼ ਦੇ ਮੁਲਾਜ਼ਮਾਂ ਦੀ ਹੜਤਾਲ ਖਤਮ ਹੋ ਚੁੱਕੀ ਹੈ। ਪੀਆਰਟੀਸੀ ਕੰਟਰੈਕਟ ਵਰਕਰਾਂ ਨੇ ਚੱਕਾ ਜਾਮ ਖੋਲ ਦਿੱਤਾ ਹੈ। ਮੈਨੇਜਮੈਂਟ ਦੇ ਨਾਲ ਸਹਿਮਤੀ ਬਣੀ ਹੈ। ਗ੍ਰਿਫਤਾਰ ਮੁਲਾਜ਼ਮਾਂ ਦੀ ਰਿਹਾਈ ਦਾ ਭਰੋਸਾ ਦਿੱਤਾ ਗਿਆ। ਸੂਬੇ ਭਰ ਦੇ ਵਿੱਚ ਕੱਲ ਤੋਂ ਹੜਤਾਲ ਤੇ ਕੱਚੇ ਕੰਮ ਚੱਲ ਰਹੇ ਸਨ। ਹੜਤਾਲ ਖਤਮ ਹੋਣ ਤੇ ਬੱਸਾਂ ਦੇ ਵਿੱਚ ਮੁਸਾਫਰਾਂ ਨੂੰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਫਿਲਹਾਲ ਜਾਣਕਾਰੀ ਮਿਲ ਰਹੀ ਹੈ ਕਿ ਸਰਕਾਰ ਦੇ ਨਾਲ ਟੇਬਲ ਟਾਕ ਕਿਸੇ ਤਨ ਪਤਨ ਲੱਗਦੀ ਦਿਖਾਈ ਦੇ ਰਹੀ ਹੈ। ਇੱਕ ਵਾਰ ਮੁੜ ਤੋਂ ਦੱਸੀਏ ਕਿ ਸੰਗਰੂਰ ਦੇ ਵਿੱਚ ਤਿੰਨ ਸੌ ਸੱਤ ਯਾਨੀ ਕਿ ਇਰਾਦਾ ਹੈ ਕਤਲ ਦੀਆਂ ਸਖਤ ਧਾਰਾਵਾਂ ਉਹਨਾਂ ਮੁਲਾਜ਼ਮਾਂ ਤੇ ਲਗਾਈਆਂ ਸੀ, ਜਿਸ ਤੋਂ ਬਾਅਦ ਪੈਟਰੋਲ ਅਗਜਣੀ ਕਾਂਡ ਹੋਇਆ ਸੀ। ਤੁਹਾਨੂੰ ਯਾਦ ਹੋਏਗਾ ਸੰਗਰੂਰ ਦੇ ਵਿੱਚ ਜਦੋਂ ਪੈਟਰੋਲ ਦੀਆਂ ਬੋਤਲਾਂ ਫੜ ਕੇ ਉਹ ਕਰਮਚਾਰੀ ਪ੍ਰੋਟੈਸਟ ਕਰ ਰਹੇ ਸਨ, ਉਸ ਵੇਲੇ ਇੱਕ ਪੁਲਿਸ ਮੁਲਾਜ਼ਮ ਵੀ ਅੱਗ ਦੀ ਚਪੇਟ ਵਿੱਚ ਆ ਗਿਆ ਸੀ। ਪੁਲਿਸ ਨੇ ਸੰਗਰੂਰ ਦੇ ਵਿੱਚ ਤਿੰਨ ਸੌ ਸੱਤ ਨੇ ਕਈ ਗੈਰ ਜ਼ਮਾਨਤੀ ਧਾਰਾਵਾਂ ਹੇਠ ਮੁਕੱਦਮਾ ਦਰਜ ਕੀਤਾ, ਜਿਸ ਤੋਂ ਬਾਅਦ ਸਰਕਾਰ ਦੇ ਨਾਲ ਸਹਿਮਤੀ ਬਣਦੀ ਦਿਖਾਈ ਦੇ ਰਹੀ ਹੈ। ਦਰਅਸਲ ਪੰਜਾਬ ਭਰ ਦੇ ਵਿੱਚ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਜਿਹੜੀ ਹੈ ਖਤਮ ਹੋ ਗਈ ਹੈ। ਪੀਆਰਟੀਸੀ ਕੰਟਰੈਕਟ ਵਰਕਰਾਂ ਨੇ ਚੱਕਾ ਜਾਮ ਖੋਲ ਦਿੱਤਾ ਹੈ। ਮੈਨੇਜਮੈਂਟ ਦੇ ਨਾਲ ਮੰਗਾਂ ਤੇ ਸਹਿਮਤੀ ਬਣੀ ਹੈ। ਗ੍ਰਿਫਤਾਰ ਮੁਲਾਜ਼ਮਾਂ ਦੀ ਰਿਹਾਈ ਦਾ ਭਰੋਸਾ ਦਿੱਤਾ ਗਿਆ। ਸੂਬੇ ਭਰ ਦੇ ਵਿੱਚ ਕੱਲ ਤੋਂ ਹੜਤਾਲ ਤੇ ਕੱਚੇ ਕੰਮ ਸਨ, ਤਾਂ ਹੜਤਾਲ ਖਤਮ ਹੋਣ ਤੇ ਪੰਜਾਬ ਦੇ ਵਿੱਚ ਬੱਸਾਂ ਦੇ ਜਿਹੜੇ ਚੱਕੇ ਜਾਮ ਸੀ ਉਹ ਹੁਣ ਨਹੀਂ ਹੋਣਗੇ। ਮੁਸਾਫਰਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਆ ਰਹੀ ਸੀ ਉਹ ਨਹੀਂ ਹੋਏਗੀ।
ਜਾ ਚੁੱਕਾ ਤੇ ਜਿਹੜੀਆਂ ਬੱਸਾਂ ਅੰਦਰ ਨੇ, ਉਹ ਕਿ ਉਹ ਕਿੱਥੋਂ ਆਏ ਨੇ ਤੇ ਉਹਨਾਂ ਨੂੰ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਤਾਂ ਗੱਲ ਕਰਾਂਗੇ ਐਸਸੀ ਕਮਿਸ਼ਨ ਦੇ ਨੋਟਿਸ ਦੇ ਖਿਲਾਫ ਹਾਈ ਕੋਰਟ ਪ੍ਰਤਾਪ ਸਿੰਘ ਬਾਜਵਾ ਪਹੁੰਚ ਚੁੱਕੇ ਨੇ। ਪ੍ਰਤਾਪ ਬਾਜਵਾ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਦਿੱਤਾ ਹੈ। ਐਸਸੀ ਕਮਿਸ਼ਨ ਦੇ ਨੋਟਿਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ। ਦਰਅਸਲ ਬੈਂਡ ਵਾਜਿਆਂ ਵਾਲੇ ਬਿਆਨ ਤੇ ਐਸਸੀ ਕਮਿਸ਼ਨ ਨੇ ਇੱਕ ਨੋਟਿਸ ਭੇਜਿਆ ਸੀ, ਜਿਸ ਤੋਂ ਬਾਅਦ ਬੀਤੇ ਦਿਨ ਪ੍ਰਤਾਪ ਸਿੰਘ ਬਾਜਵਾ ਦੀ ਲੀਗਲ ਟੀਮ ਇਸ ਤੇ ਕੰਮ ਕਰ ਰਹੀ ਸੀ। ਉਸ ਤੋਂ ਬਾਅਦ ਡਰਾਫਟਿੰਗ ਹੋਈ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਸੋਮਵਾਰ ਨੂੰ ਹੁਣ ਇਸੇ ਮਾਮਲੇ ਦੀ ਸੁਣਵਾਈ ਹੋਣ ਜਾ ਰਹੀ ਹੈ। ਇੰਤਜ਼ਾਰ ਰਹੇਗਾ ਕਿ ਆਖਰਕਾਰ ਕੀ ਕੁਝ ਖਾਸ ਇਸ ਮਸਲੇ ਤੇ ਪ੍ਰੋਸੀਡਿੰਗਸ ਦੇਖਣ ਨੂੰ ਮਿਲਦੀਆਂ ਹਨ, ਕਿਉਂਕਿ Pratap Singh Bajwa leader of opposition ਨੇ ਇਸ ਤੋਂ ਪਹਿਲਾਂ ਵੀ ਐਸਸੀ ਕਮਿਸ਼ਨ ਦੇ ਵੱਲੋਂ ਭੇਜੇ ਨੋਟਿਸ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਹਾਈ ਕੋਰਟ ਗਏ ਸੀ। ਤੁਹਾਡੇ ਯਾਦ ਹੋਏਗਾ ਜਦੋਂ ਜਸਵੀਰ ਸਿੰਘ ਗੜੀ ਐਸਸੀ ਕਮਿਸ਼ਨ ਦੇ ਚੇਅਰਪਰਸਨ ਬਕਾਇਦਾ ਇੱਕ ਨੋਟਿਸ ਭੇਜਦੇ ਨੇ, ਉਸ ਪ੍ਰੋਸੀਡਿੰਗਸ ਦੀ ਪਲੀ ਦਾ ਜ਼ਿਕਰ ਹੋਇਆ ਕਿ ਕਿਵੇਂ ਉਸ ਨੂੰ ਆਧਾਰ ਬਣਾਇਆ ਗਿਆ। ਹਾਈ ਕੋਰਟ ਦਾ ਦਰਵਾਜ਼ਾ ਰਾਜਾ ਵੜਿੰਗ ਨੇ ਖੜਕਾਇਆ। ਇਸ ਤੋਂ ਬਾਅਦ ਪੰਜਾਬ ਦੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਵੀ ਹੁਣ ਹਾਈ ਕੋਰਟ ਪਹੁੰਚ ਗਏ ਨੇ। ਐਸਸੀ ਕਮਿਸ਼ਨ ਦੇ ਨੋਟਿਸ ਦੇ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਪ੍ਰਤਾਪ ਸਿੰਘ ਬਾਜਵਾ ਨੇ ਖੜਕਾਇਆ। ਐਸਸੀ ਕਮਿਸ਼ਨ ਦੇ ਨੋਟਿਸ ਨੂੰ ਰੱਦ ਕਰਨ ਦੀ ਮੰਗ ਹੋਈ। ਦਰਅਸਲ ਬੈਂਡ ਵਾਜਿਆਂ ਵਾਲੇ ਬਿਆਨ ਤੇ ਐਸਸੀ ਕਮਿਸ਼ਨ ਦੇ ਵੱਲੋਂ ਭੇਜੇ ਨੋਟਿਸ ਤੇ ਵੱਡੇ ਪੱਧਰ ਤੇ ਬਾਜਵਾ ਤੇ ਉਹਨਾਂ ਦੀ ਲੀਗਲ ਟੀਮ ਚਰਚਾ ਕਰ ਰਹੀ ਸੀ ਕਿ ਆਖਰਕਾਰ ਕਿਵੇਂ ਹੁਣ ਇਸ ਇਸ਼ੂ ਨੂੰ ਟੈਕਲ ਕੀਤਾ ਜਾਏਗਾ। ਬੀਤੇ ਦਿਨ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਐਸਸੀ ਕਮਿਸ਼ਨ ਦੇ ਸਾਹਮਣੇ ਪੇਸ਼ ਹੋਏ ਸੀ। ਸੋਮਵਾਰ ਨੂੰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ, ਯਾਨੀ ਕਿ ਕੁਝ ਦਿਨ ਬਾਕੀ ਨੇ। ਸੋਮਵਾਰ ਨੂੰ ਹਾਈ ਕੋਰਟ ਇਸੇ ਮਸਲੇ ਤੇ ਸੁਣਵਾਈ ਕਰੇਗਾ। ਇੰਤਜ਼ਾਰ ਰਹੇਗਾ ਕਿ ਆਖਰਕਾਰ ਕੀ ਕੁਝ ਵੱਡੇ ਖਾਸ ਦੇਖਣ ਨੂੰ ਮਿਲਣਗੇ। ਤੇ ਗੱਲ ਕਰਾਂਗੇ, ਉਮੇਸ਼ ਨਿਊਜ਼ ਰੂਮ ਤੋਂ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਨੇ। ਉਮੇਸ਼, ਕੀ ਕੁਝ ਵੱਡੇ ਅਪਡੇਟ? ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਹਾਈ ਕੋਰਟ ਗਏ, ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਵੀ ਐਸਸੀ ਕਮਿਸ਼ਨ ਦੇ ਖਿਲਾਫ ਹਾਈ ਕੋਰਟ ਚਲੇ ਗਏ ਨੇ। ਉਮੇਸ਼।
ਦੇਖੋ, ਇਹ ਕੋਇਨਸੀਡੈਂਟ ਕਹਿ ਸਕਦੇ ਹਾਂ ਕਿ ਜਦੋਂ ਰਾਜਾ ਵੜਿੰਗ ਦੇ ਖਿਲਾਫ ਐਸਸੀ ਕਮਿਸ਼ਨ ਨੇ ਸੰਗਿਆਨ ਲਿਆ ਸੀ ਤਾਂ ਰਾਜਾ ਵੜਿੰਗ ਨੂੰ ਰੁਖ ਕਰਨਾ ਪਿਆ। ਹੁਣ ਲੇਟੈਸਟ ਜਿਹੜਾ ਇੱਕ ਕੰਟਰੋਵਰਸੀ ਚੱਲ ਰਹੀ ਹੈ, ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਉਹਨਾਂ ਨੇ ਪਟੀਸ਼ਨ ਦਾਖਲ ਕੀਤੀ ਹੈ, ਉਹ ਸੋਮਵਾਰ ਨੂੰ ਸੁਣਵਾਈ ਹੋਏਗੀ। ਔਰ ਇਸ ਪਟੀਸ਼ਨ ਦੇ ਪੁਆਇੰਟਸ ਜੇ ਮੈਂ ਦੱਸਾਂ ਕਿ ਪਟੀਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਪ੍ਰੇਅਰਸ ਹੁੰਦੀਆਂ ਨੇ ਕਿ ਕੀ ਪ੍ਰੇਅਰ ਹੈ। ਐਗਜ਼ੈਕਟ ਜਿਹੜੀ ਪਟੀਸ਼ਨ ਹੈ ਉਹ ਵੀ ਦੱਸਣੀ ਕਿਉਂਕਿ ਜ਼ਰੂਰੀ ਹੁੰਦੀ ਹੈ ਕਿ ਕਿਸ ਮੰਗ ਨੂੰ ਲੈ ਕੇ ਉਹ ਹਾਈ ਕੋਰਟ ਗਏ ਨੇ। ਸਭ ਤੋਂ ਪਹਿਲਾਂ ਇਸ ਪਟੀਸ਼ਨ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਮੰਗ ਕੀਤੀ ਹੈ ਕਿ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਗੜੀ, ਉਹ ਆਪਣੇ ਲੈਵਲ ਤੇ ਸੁਓ ਮੋਟੋ ਨਹੀਂ ਲੈ ਸਕਦੇ ਔਰ ਬਿਨਾਂ ਸੁਣੇ ਪ੍ਰੋਸੀਡਿੰਗ ਸ਼ੁਰੂ ਕਰਤੀ ਗਈ, ਨੋਟਿਸ ਭੇਜਿਆ ਗਿਆ ਔਰ ਸੁਓ ਮੋਟੋ ਲੈ ਕੇ ਬਹਿ ਗਏ, ਜਦਕਿ ਨਹੀਂ ਕਰ ਸਕਦੇ। ਇਹ ਐਲੀਗੇਸ਼ਨ ਹੈ ਪ੍ਰਤਾਪ ਸਿੰਘ ਬਾਜਵਾ ਦੇ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਇਸ ਪਟੀਸ਼ਨ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਗੜੀ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਉਹਦੀ ਕਲਿੱਪ ਲਾਈ ਹੈ ਉਹਨਾਂ ਨੇ ਬਕਾਇਦਾ ਆਪਣੀ ਪਟੀਸ਼ਨ ਵਿੱਚ, ਔਰ ਇਹ ਐਲੀਗੇਸ਼ਨ ਲਗਾਇਆ ਕਿ ਗੜੀ ਨੇ ਇਹਦੇ ਵਿੱਚ ਕੋਰਟ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ ਨੇ ਔਰ ਇੱਕ ਵਰਡ ਯੂਜ਼ ਕੀਤਾ ਗਿਆ ਕਿ ਜਦੋਂ ਇਹਨਾਂ ਦੇ ਕੁਝ ਹੋ ਜਾਏ ਤਾਂ ਇਹ ਪਾਪਾ ਕੋਲ ਚਲੇ ਜਾਂਦੇ ਨੇ, ਔਰ ਇਹ ਵਰਡ ਯੂਜ਼ ਕੀਤਾ ਗਿਆ ਜੁਡੀਸ਼ਰੀ ਦੇ ਲਈ, ਹਾਈ ਕੋਰਟ ਔਰ ਸੁਪਰੀਮ ਕੋਰਟ ਲਈ। ਤਾਂ ਕੰਟੈਂਪਟ ਦੀ ਵੀ ਮੰਗ ਕੀਤੀ, ਯਾਨੀ ਕਿ ਕੋਰਟ ਦੀ ਅਵਮਾਨਨਾ ਕੀਤੀ ਗਈ ਹੈ, ਇਹ ਐਲੀਗੇਸ਼ਨ ਲਗਾਏ ਨੇ ਪ੍ਰਤਾਪ ਸਿੰਘ ਬਾਜਵਾ ਨੇ। ਔਰ ਉਸ ਤੋਂ ਬਾਅਦ ਹਰਭਜਨ ਸਿੰਘ ਈਟੀਓ ਨੂੰ ਵੀ ਪਾਰਟੀ ਬਣਾਇਆ ਜਿਹੜੇ ਕੈਬਨਿਟ ਮੰਤਰੀ ਨੇ, ਔਰ ਇਹ ਵੀ ਕਿਹਾ ਗਿਆ ਕਿ ਗੜੀ ਨੇ ਆਪਣੀ ਦੋਸਤੀ ਨਿਭਾਉਣ ਦੇ ਖਾਤਰ, ਯਾਨੀ ਕਿ ਕਨਫਲਿਕਟ ਆਫ ਇੰਟਰਸਟ ਸ਼ੋ ਹੋ ਰਿਹਾ ਇਸ ਨੋਟਿਸ ਵਿੱਚ, ਇਸ ਪ੍ਰੋਸੀਡਿੰਗ ਵਿੱਚ। ਔਰ ਇੱਕ ਵੀਡੀਓ ਲਾਇਆ ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਨੇ, ਜਿਹਦੇ ਵਿੱਚ ਫੇਸਬੁੱਕ ਵੀਡੀਓ ਹੈ ਜਿਹਦੇ ਵਿੱਚ ਜਸਵੀਰ ਗੜੀ ਨੇ ਇੱਕ ਗਾਣਾ ਲਾਇਆ ਹੋਇਆ ਔਰ ਹਰਭਜਨ ਈਟੀਓ ਬੈਠੇ ਹੋਏ ਨੇ ਔਰ ਇੱਕ ਗਾਣਾ ਲਾਇਆ, ਗਾਣੇ ਦੀ ਵਰਡਿੰਗ ਹੈ ਕਿ ਮਿੱਤਰਾ ਕਰਕੇ ਯਾਰੀ ਚੜਾਈ ਹੈ, ਇਹ ਵਰਡਿੰਗ ਯੂਜ਼ ਕੀਤੀ ਗਈ ਹੈ। ਤਾਂ ਇਹ ਮੰਗਾਂ, ਤਿੰਨ ਮੰਗ ਮੇਨ ਮੇਨ ਹੈ ਕਿ ਪ੍ਰੋਸੀਡਿੰਗ ਜਿਹੜੀ ਹੈ ਉਹ ਰੱਦ ਕੀਤੀ ਜਾਏ, ਨੋਟਿਸ ਰੱਦ ਕੀਤਾ ਜਾਏ, ਇਹ ਕਨਫਲਿਕਟ ਆਫ ਇੰਟਰਸਟ ਹੈ, ਬਿਨਾਂ ਸੁਣੇ ਉਹਨਾਂ ਦੇ ਖਿਲਾਫ ਪ੍ਰੋਸੀਡਿੰਗ ਸ਼ੁਰੂ ਕਰਤੀ ਗਈ ਹੈ ਜਦਕਿ ਕਮਿਸ਼ਨ ਐਦਾਂ ਨਹੀਂ ਕਰ ਸਕਦਾ, ਔਰ ਜਿਹੜੀ ਕੰਟੈਂਪਟ ਹੈ ਉਹ ਚਲਾਈ ਜਾਏ ਗੜੀ ਦੇ ਖਿਲਾਫ, ਔਰ ਪਲੱਸ ਇਹ ਜਿਹੜੀ ਸਾਰੀ ਕਾਰਵਾਈ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਕੀਤੀ ਜਾ ਰਹੀ ਹੈ, ਇਹ ਆਪਣੀ ਦੋਸਤੀ ਨਿਭਾਉਣ ਕਰਕੇ ਕੀਤੀ ਜਾ ਰਹੀ ਹੈ। ਔਰ ਇਸ ਤੋਂ ਇਲਾਵਾ ਜਿਸ ਸ਼ਬਦ ਤੇ ਕੰਟਰੋਵਰਸੀ ਹੋਈ ਸੀ, ਯਾਨੀ ਕਿ ਬੈਂਡ ਬਾਜਾ, ਉਹਨਾਂ ਨੇ ਕਿਹਾ ਕਿ ਮੈਂ ਇੱਕ ਰੈਲੀ ਵਿੱਚ ਬੈਂਡ ਬਾਜਾ ਦਿੱਤੀ ਜਾਂ ਬੈਂਡ ਬਾਜਾ ਦਿਖਾਵਾਂਗੇ, ਇਹ ਵਰਡ ਯੂਜ਼ ਕੀਤਾ, ਜਦਕਿ ਕਿਸੇ ਵੀ ਕਾਸਟ ਦੇ ਖਿਲਾਫ ਨਹੀਂ ਹੈ, ਇਹ ਕਹਿਣਾ ਪ੍ਰਤਾਪ ਬਾਜਵਾ ਦਾ।
ਬਿਲਕੁਲ ਉਮੇਸ਼, ਇੱਕ ਬਹੁਤ ਵੱਡੀ ਗੱਲ ਤੁਸੀਂ ਕਹੀ ਕਿ ਪਾਪਾ ਜੀ ਕੋਲ ਚਲੇ ਜਾਵਾਂਗੇ, ਇਹ ਸ਼ਬਦਾਵਲੀ ਦਾ ਜ਼ਿਕਰ ਹੋਇਆ ਕਿ ਕਿਸ ਤਰੀਕੇ ਨਾਲ ਜਸਵੀਰ ਗੜੀ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਸੇ ਗੱਲ ਦਾ ਬਿਹਾਫ ਬਣਾਇਆ ਗਿਆ, ਉਸੇ ਗੱਲ ਨੂੰ ਆਧਾਰ ਬਣਾਇਆ ਗਿਆ।
ਹੁਣ ਦੇਖਣਾ ਹੋਏਗਾ ਕਿ ਸੋਮਵਾਰ ਨੂੰ ਜਦੋਂ ਹਾਈ ਕੋਰਟ ਵਿੱਚ ਸੁਣਵਾਈ ਹੋਏਗੀ ਤਾਂ ਕੋਰਟ,
ਐਗਜ਼ੈਕਟਲੀ ਸਰ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਉਮੇਸ਼ ਕਿ ਗੜੀ ਨੇ ਸ਼ਬਦ ਵਰਤਿਆ ਕਿਸ ਚੀਜ਼ ਲਈ ਸੀ, ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਸਵਾਲ ਚੁੱਕੇ ਗਏ।
ਦੇਖੋ, ਇਹ ਤਾਂ ਹੁਣ ਆਰੋਪ ਤੇ ਪ੍ਰਤਿਆਰੋਪ ਦਾ ਸਿਲਸਿਲਾ ਹੈ। ਅਸਲੀ ਤਾਂ ਗੱਲ ਹੁਣ ਕੋਰਟ ਜਦੋਂ ਆ ਜਾਂਦੀ ਹੈ, ਜਦੋਂ ਪਟੀਸ਼ਨ ਪੈ ਜਾਂਦੀ ਹੈ, ਤਾਂ ਫਿਰ ਉੱਥੇ ਲੀਗਲ ਪੁਆਇੰਟਸ, ਆਰਗੂਮੈਂਟਸ ਇਹ ਸਾਰਾ ਇਨਵੋਲਵ ਹੋ ਜਾਂਦਾ ਹੈ। ਹੁਣ ਇਹ ਪ੍ਰੂਵ ਕਰਨਾ ਔਰ ਇਹ ਸਾਰੀ ਕਲਿੱਪਿੰਗ ਲਗਾਉਣਾ, ਗੜੀ ਨੇ ਜਿਹੜੇ ਵਰਡ ਯੂਜ਼ ਕੀਤੇ ਹੈ, ਕੋਰਟ ਉਸ ਨੂੰ ਕਿਵੇਂ ਦੇਖਦਾ ਹੈ, ਇਹ ਸਾਰਾ ਹੁਣ ਦੇਖੋ ਕਹਿ ਸਕਦੇ ਨੇ ਕਿ ਗੇਂਦ ਹੁਣ ਕੋਰਟ ਦੇ ਪਾਲੇ ਵਿੱਚ ਹੈ ਸੋਮਵਾਰ ਨੂੰ ਜਦੋਂ ਹੀਅਰਿੰਗ ਹੋਏਗੀ, ਕਿਉਂਕਿ ਇਹਦੇ ਵਿੱਚ ਕੈਬਨਿਟ ਮਿਨਿਸਟਰ ਹਰਭਜਨ ਈਟੀਯੂ ਨੂੰ ਵੀ ਪਾਰਟੀ ਬਣਾਇਆ, ਜਸਵੀਰ ਗੜੀ ਨੂੰ ਵੀ ਪਾਰਟੀ ਬਣਾਇਆ। ਪੰਜਾਬ ਸਰਕਾਰ ਤਾਂ ਆਟੋਮੈਟਿਕਲੀ ਜੋ ਪਾਰਟੀ ਹੈ ਹੀ ਹੈ, ਕਿਉਂਕਿ ਜਦੋਂ Pratap Singh Bajwa versus state of Punjab ਹੁੰਦਾ ਤਾਂ ਇਹ ਦੇਖਣਾ ਹੋਏਗਾ ਕਿ ਜਿਹੜੇ ਐਲੀਗੇਸ਼ਨ ਨੇ ਕਿ ਵਰਡਿੰਗ ਯੂਜ਼ ਕੀਤੀ ਗਈ ਗੜੀ ਵੱਲੋਂ ਜਾਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿਹੜਾ ਵਰਡ ਯੂਜ਼ ਕੀਤਾ ਗਿਆ, ਔਰ ਪਲੱਸ ਇਹਨਾਂ ਨੇ ਸਾਫ਼ ਕਿਹਾ ਕਿ ਹਰਭਜਨ ਸਿੰਘ ਈਟੀਯੂ ਦੇ ਨਾਲ ਦੋਸਤੀ ਹੈ ਜਸਵੀਰ ਗੜੀ ਦੀ, ਵੀਡੀਓ ਕਲਿੱਪ ਲਗਾਈ ਗਈ ਹੈ ਔਰ ਕਨਫਲਿਕਟ ਆਫ ਇੰਟਰਸਟ ਦਾ ਜਿਹਦਾ ਮੈਂ ਜ਼ਿਕਰ ਕੀਤਾ ਉਹ ਆਪਣੀ ਪਟੀਸ਼ਨ ਵਿੱਚ ਹੈ। ਔਰ ਇਹ ਵੀ ਕਿਹਾ ਗਿਆ ਕਿ ਨਿਯਮਾਂ ਦਾ ਹਵਾਲਾ ਦਿੱਤਾ ਗਿਆ ਕਿ ਐਸਸੀ ਕਮਿਸ਼ਨ ਹੈ, ਉਹਨਾਂ ਨੂੰ ਬਿਨਾਂ ਸੁਣੇ ਹੀ ਸੋ ਮੋਟੋ ਲੈ ਲਿਆ ਔਰ ਪ੍ਰੋਸੀਡਿੰਗ ਸ਼ੁਰੂ ਕਰਤੀ, ਨੋਟਿਸ ਦਿੱਤਾ, ਜਦਕਿ ਉਹਨਾਂ ਨੂੰ ਪਹਿਲਾਂ ਸੁਣਨਾ ਚਾਹੀਦਾ ਸੀ ਕਿ ਗੱਲ ਐਗਜ਼ੈਕਟ ਕੀ ਹੈ ਕੀ ਨਹੀਂ, ਲੇਕਿਨ ਇਹ ਨਹੀਂ ਸੁਣਿਆ ਗਿਆ, ਸਿੱਧਾ ਨੋਟਿਸ ਪ੍ਰੋਸੀਡਿੰਗ ਸ਼ੁਰੂ ਕਰਤੀ ਗਈ। ਉਸ ਤੇ ਵੀ ਉਹਨਾਂ ਨੇ ਕੁਐਸ਼ਿੰਗ ਮੰਗੀ, ਯਾਨੀ ਕਿ ਰੱਦ ਕੀਤਾ ਜਾਏ। ਬਾਕੀ ਹੁਣ ਸੋਮਵਾਰ ਦੀ ਉਡੀਕ ਹੈ ਕਿ ਸੋਮਵਾਰ ਨੂੰ ਜਦੋਂ ਇਹ ਮਾਮਲਾ ਕੋਰਟ ਵਿੱਚ ਆਏਗਾ ਤਾਂ ਜ਼ਰੂਰ ਉਹ ਵੀ ਅਪਡੇਟ ਸਾਂਝਾ ਕਰਾਂਗੇ। ਜੀ।
ਬਿਲਕੁਲ, ਬਹੁਤ ਸ਼ੁਕਰੀਆ ਉਮੇਸ਼ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਐਸਸੀ ਕਮਿਸ਼ਨ ਦੇ ਅੱਗੇ ਹਾਲਾਂਕਿ ਬਾਜਵਾ ਦੇ ਵਕੀਲ ਪੇਸ਼ ਹੋਏ, ਪਰ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਦਿੱਤਾ ਗਿਆ। ਕੁਝ ਬਿਆਨ ਨੂੰ ਆਧਾਰ ਬਣਾਇਆ ਗਿਆ, ਜਿਸ ਤੋਂ ਬਾਅਦ ਸੋਮਵਾਰ ਨੂੰ ਸੁਣਵਾਈ ਇਸੇ ਵਿਸ਼ੇ ਤੇ ਹੋਣ ਜਾ ਰਹੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕਾਂਗਰਸ ਨੇ ਆਫਰ ਦਿੱਤਾ ਹੈ। ਸਾਬਕਾ ਸੀਐਮ ਭੂਪੇਸ਼ ਬਘੇਲ ਕੈਪਟਨ ਅਮਰਿੰਦਰ ਸਿੰਘ ਨੂੰ ਆਫਰ ਦੇ ਰਹੇ ਨੇ ਕਿ ਜੇ ਕੈਪਟਨ ਕਾਂਗਰਸ ਵਿੱਚ ਆਉਣਾ ਚਾਹੁੰਦੇ ਨੇ ਤਾਂ ਹਾਈ ਕਮਾਨ ਵਿਚਾਰ ਕਰੇਗੀ। ਕੈਪਟਨ ਅਮਰਿੰਦਰ ਸਿੰਘ ਦੇ ਸੰਦਰਭ ਦੇ ਵਿੱਚ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਵੱਡਾ ਬਿਆਨ ਦੇ ਰਹੇ ਨੇ ਕਿ ਕੈਪਟਨ ਦੇ ਆਉਣ ਤੇ ਹਾਈ ਕਮਾਨ ਵਿਚਾਰ ਕਰੇਗੀ। ਕੈਪਟਨ ਅਮਰਿੰਦਰ ਸਿੰਘ ਵੱਡੇ ਲੀਡਰ ਨੇ, ਇੱਕ ਵੱਡਾ ਬਿਆਨ ਭੂਪੇਸ਼ ਬਘੇਲ ਦਾ ਕਿ ਕੋਈ ਸ਼ੱਕ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਵੱਡੇ ਲੀਡਰ ਨੇ, ਜੇ ਕੈਪਟਨ ਕਾਂਗਰਸ ਵਿੱਚ ਆਉਣਾ ਚਾਹੁੰਦੇ ਨੇ ਤਾਂ ਫਿਰ ਹਾਈ ਕਮਾਂਡ ਵਿਚਾਰ ਕਰ ਸਕਦੀ ਹੈ। ਦਰਅਸਲ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡੀ ਚਰਚਾ ਹੈ। ਕੈਪਟਨ ਬੀਜੇਪੀ ਦਾ ਹਿੱਸਾ ਨੇ। ਇਸ ਤੋਂ ਪਹਿਲਾਂ ਜੈਇੰਦਰ ਕੌਰ, ਕੈਪਟਨ ਅਮਰਿੰਦਰ ਸਿੰਘ ਦੇ ਬੇਟੀ, ਇਸ ਪੂਰੇ ਮਾਮਲੇ ਤੇ ਜਾਂ ਇਸ ਪੂਰੇ ਸਿਨੈਰੀਓ ਤੇ ਇੱਕ ਵੱਡਾ ਬਿਆਨ ਦੇ ਚੁੱਕੇ ਨੇ ਕਿ ਕੈਪਟਨ ਭਾਜਪਾ ਦਾ ਹਿੱਸਾ ਨੇ। ਉਹਨਾਂ ਨੇ ਪੂਰੀਆਂ ਚਰਚਾਵਾਂ ਦਾ ਖੰਡਨ ਕੀਤਾ, ਪਰ ਇੱਕ ਵੱਡਾ ਬਿਆਨ ਭੂਪੇਸ਼ ਬਘੇਲ ਦਾ। ਬਘੇਲ ਕਹਿ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਸੀਨੀਅਰ ਲੀਡਰ ਨੇ, ਕਾਂਗਰਸ ਵਿੱਚ ਦੋ ਦਫਾ ਮੁੱਖ ਮੰਤਰੀ ਰਹੇ। ਸ਼ਬਦਾਵਲੀ ਜੋ ਹੈ ਵਰਤੀ ਗਈ ਭੂਪੇਸ਼ ਬਘੇਲ ਦੇ ਵੱਲੋਂ ਕਿ ਕੈਪਟਨ ਜੀ ਆਉਣਾ ਚਾਹੁੰਦੇ ਨੇ ਤਾਂ ਹਾਈ ਕਮਾਂਡ ਵਿਚਾਰ ਕਰੇਗਾ।
देखिए, बड़े नेता रहे हैं, इसमें कोई शक नहीं है। अब लेकिन वो भारतीय जनता पार्टी में चले गए हैं तो उसके बारे में हमको क्यों विचार करना है?
आना चाहें कांग्रेस में तो उनका पुराना घर है।
यदि आना चाहें तो विचार करेंगे हाईकमान, क्योंकि वो जिस स्तर के नेता रहे हैं, दो दो बार मुख्यमंत्री रहे हैं, है ना, तो यदि वो आवेदन करें तो उसके बारे में विचार हाईकमान करेगी।
ਬਿਲਕੁਲ ਨਹੀਂ ਜੀ, ਕੈਪਟਨ ਸਾਹਿਬ ਕਦੀ ਨਹੀਂ ਜਾ ਰਹੇ ਸੀ ਵਾਪਸ ਕਾਂਗਰਸ ਵਿੱਚ, ਉਹ ਬੀਜੇਪੀ 'ਚ ਹੈ ਔਰ ਬੀਜੇਪੀ 'ਚ ਹੀ ਰਹਿਣਗੇ। ਬਿਲਕੁਲ ਨਹੀਂ ਜੀ, ਕੈਪਟਨ ਸਾਹਿਬ ਕਦੀ ਨਹੀਂ ਜਾ ਰਹੇ ਸੀ ਵਾਪਸ ਕਾਂਗਰਸ ਵਿੱਚ, ਉਹ ਬੀਜੇਪੀ 'ਚ ਹੈ ਔਰ ਬੀਜੇਪੀ 'ਚ ਹੀ ਰਹਿਣਗੇ।
ਤਾਂ ਵਿਨੇਸ਼ ਕਟਾਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਵਿਨੇਸ਼, ਕੈਪਟਨ ਦੇ ਲਈ ਆਫਰ ਕਿਹਾ ਜਾਏ ਜਾਂ ਕਾਂਗਰਸ ਨੂੰ ਕੈਪਟਨ ਦੀ ਜ਼ਿਆਦਾ ਜ਼ਰੂਰਤ ਪੈ ਗਈ ਹੈ?
ਕ੍ਰਿਸ਼ਨ, ਜ਼ਰੂਰਤ ਇਸ ਲਈ ਪੈ ਗਈ ਹੈ ਕਿ ਇੱਕ ਤਾਂ ਕੈਪਟਨ ਅਮਰਿੰਦਰ ਨੇ ਪਿੱਛੇ ਹੀ ਇੱਕ ਨਾਰਾਜ਼ਗੀ ਜ਼ਾਹਿਰ ਕੀਤੀ ਸੀ ਇਨਡਾਇਰੈਕਟਲੀ ਕਿ ਬੀਜੇਪੀ ਵਿੱਚ ਪੁੱਛ ਪੜਤਾਲ ਨਹੀਂ ਹੈਗੀ, ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ, ਤੇ ਉਦੋਂ ਵੀ ਕਾਂਗਰਸ ਦੇ ਕੁਝ ਲੀਡਰਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਪ੍ਰੇਜ਼ ਕੀਤੀ ਸੀ ਤੇ ਇਨਡਾਇਰੈਕਟਲੀ ਆਫਰ ਦਿੱਤਾ ਸੀਗਾ ਕਿ ਕੈਪਟਨ ਅਮਰਿੰਦਰ ਜੇ ਘਰ ਵਾਪਸੀ ਕਰਨਾ ਚਾਹਣ ਤਾਂ ਆਪਸ਼ਨਸ ਖੁੱਲੀਆਂ। ਤੇ ਹੁਣ ਇੱਕ ਜਿਹੜੀ ਕੱਲ ਖਬਰ ਆਈ ਸੀ ਕਿ ਈਡੀ ਵੱਲੋਂ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਬੇਟੇ ਨੂੰ ਸੰਮਨ ਜਾਰੀ ਹੋਇਆ ਹੈ, ਤੇ ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਭਾਰੀ ਹੈ ਭੂਪੇਸ਼ ਬਘੇਲ, ਉਹਨਾਂ ਨੇ ਵੀ ਇਨਡਾਇਰੈਕਟਲੀ ਆਫਰ ਦਿੱਤੀ ਹੈ। ਉਹਨਾਂ ਨੇ ਮਤਲਬ ਰੂਲ ਆਊਟ ਨਹੀਂ ਕੀਤਾ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਵਿੱਚ ਆਉਣ ਦਾ ਰਿਕੁਐਸਟ ਕਰਨਗੇ ਤਾਂ ਹਾਈ ਕਮਾਨ ਇਸ ਗੱਲ ਤੇ ਵਿਚਾਰ ਕਰ ਸਕਦਾ ਹੈ, ਇਹ ਹਾਈ ਕਮਾਨ ਦਾ ਪ੍ਰੈਰੋਗੇਟਿਵ ਹੈ। ਯਾਨੀ ਜੇ ਲੀਡਰ ਨੇ ਰੂਲ ਆਊਟ ਕਰਨਾ ਹੋਵੇ ਤਾਂ ਉਹ ਸਿੱਧਾ ਕਹਿ ਸਕਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਵਾਸਤੇ ਦਰਵਾਜ਼ੇ ਬੰਦ ਹੈ, ਕੈਪਟਨ ਅਮਰਿੰਦਰ ਸਿੰਘ ਆਣਾ ਚਾਹਣ ਜਾਂ ਨਾ ਆਣਾ ਚਾਹਣ ਕੋਈ ਫਰਕ ਨਹੀਂ ਪੈਂਦਾ। ਪਰ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਹੈ ਜਿਹੜੇ ਅਨਕੰਫਰਟੇਬਲ ਹੈ ਬੀਜੇਪੀ ਵਿੱਚ, ਅਸਹਿਜ ਹੈ, ਤੇ ਇਸ ਕਰਕੇ ਜੇ ਉਹ ਕਾਂਗਰਸ ਵਿੱਚ ਆਣਾ ਕਮਾਨ ਚਾਹਣ ਤਾਂ ਹਾਈ ਕਮਾਨ ਵਿਚਾਰ ਕਰ ਸਕਦਾ ਹੈ। ਯਾਨੀ ਸਮਹਾਉ ਕਿਸੇ ਨਾ ਕਿਤੇ ਇੱਕ ਕਹਿ ਰਹੇ ਕਿ ਆਫਰ ਥਰੋ ਕਰ ਰਹੇ ਹੈ ਕੈਪਟਨ ਅਮਰਿੰਦਰ ਸਿੰਘ ਵੱਲ ਵੀ ਜੇ ਕੈਪਟਨ ਅਮਰਿੰਦਰ ਸਿੰਘ ਇਸ ਆਫਰ ਨੂੰ ਕੈਚ ਕਰਨਾ ਚਾਹੁੰਦੇ ਆ ਜਾਂ ਗ੍ਰੈਬ ਕਰਨਾ ਚਾਹੁੰਦੇ ਆ ਤਾਂ ਉਹ ਕੰਸੀਡਰ ਕਰ ਸਕਦੇ ਆ। ਯਾਨੀ ਕੈਪਟਨ ਅਮਰਿੰਦਰ ਸਿੰਘ ਲਈ ਕਾਂਗਰਸ ਦੇ ਦਰਵਾਜ਼ੇ ਹਜੇ ਬੰਦ ਨਹੀਂ ਹੋਏ। ਇਹ ਅੱਛਾ, ਇਹ ਸਟੇਟਮੈਂਟ ਵੀ ਭੂਪੇਸ਼ ਬਘੇਲ ਜੀ ਵੱਲੋਂ ਆਈ। ਭੂਪੇਸ਼ ਬਘੇਲ ਪੰਜਾਬ ਕਾਂਗਰਸ ਦੇ ਪ੍ਰਭਾਰੀ ਹੈ, ਛੱਤੀਸਗੜ੍ਹ ਦੇ ਸਾਹਿਬ ਦਾ ਸਾਬਕਾ ਸੀਐਮ ਹੈ ਤੇ ਜਨਰਲ ਸੈਕਟਰੀ ਇੰਚਾਰਜ ਹੈ ਪੰਜਾਬ ਦੇ। ਇਸ ਕਰਕੇ ਇਹ ਨਹੀਂ ਆਪਾਂ ਕਹਿ ਸਕਦੇ ਵੀ ਕਿਸੇ ਲੋਕਲ ਲੀਡਰ ਨੇ ਦਿੱਤੀ ਹੈ। ਜਦੋਂ ਇੰਚਾਰਜ ਵੱਲੋਂ ਸਟੇਟਮੈਂਟ ਆਈ ਹੈ, it means ਉਹ ਹਾਈ ਕਮਾਂਡ ਦਾ ਰੁਖ ਹੈ।
ਹਾਈਕਮਾਨ ਹੀ ਚਾਹੁੰਦੀ ਹੈ, ਇਸੇ ਕਰਕੇ ਭੂਪੇਸ਼ ਬਘੇਲ ਵੱਲੋਂ ਇਹ ਸਟੇਟਮੈਂਟ ਆਈ ਹੈ। ਯਾਨੀ ਆਪਾਂ ਕਹਿ ਸਕਦੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਦੇ ਲਈ ਕਾਂਗਰਸ ਦੇ ਦਰਵਾਜ਼ੇ ਹਾਲੇ ਵੀ ਬੰਦ ਨਹੀਂ ਹੋਏ, ਆਪਸ਼ਨਸ ਓਪਨ ਹੈ। ਜੇ ਉਹ ਆਉਣਾ ਚਾਹਣ ਤਾਂ ਕਾਂਗਰਸ ਹਾਈਕਮਾਨ ਉਹਨਾਂ ਨੂੰ ਕੰਸੀਡਰ ਕਰ ਸਕਦੀ ਹੈ। ਜੀ ਕ੍ਰਿਸ਼ਨ।
ਬਹੁਤ ਸ਼ੁਕਰੀਆ ਅਵਨੇਸ਼, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਦਾ। ਇੰਤਜ਼ਾਰ ਰਹੇਗਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਇਸ ਤੇ ਜ਼ਾਤੀ ਤੌਰ ਤੇ ਬਿਆਨ ਕੀ ਹੈ ਕਿ ਹਾਲਾਂਕਿ ਉਹਨਾਂ ਦੇ ਪਰਿਵਾਰਕ ਮੈਂਬਰ ਵੱਡਾ ਬਿਆਨ ਦੇ ਰਹੇ ਨੇ ਕਿ ਕੈਪਟਨ ਭਾਜਪਾ ਦਾ ਹਿੱਸਾ ਬਣੇ ਰਹਿਣਗੇ। ਤਾਂ ਸਭ ਤੋਂ ਵੱਡੀ ਖਬਰ ਹੋਰ ਆ ਰਹੀ ਹੈ ਕਿ ਜਥੇਦਾਰ ਦੇ ਸਾਹਮਣੇ ਐਸਐਸਪੀ ਫਾਜ਼ਿਲਕਾ ਪੇਸ਼ ਹੋਏ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ। ਜਥੇਦਾਰ ਨੂੰ ਮਿਲ ਕੇ ਐਸਐਸਪੀ ਨੇ ਲਿਖਤੀ ਤੌਰ ਤੇ ਸਪਸ਼ਟੀਕਰਨ ਦਿੱਤਾ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ। ਬੀਤੇ ਦਿਨੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਦੋ ਲੋਕਾਂ ਨੂੰ ਕਸਟਡੀ ਦੇ ਵਿੱਚ ਲਿਆ ਗਿਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਪੁਲਿਸ ਅਤੇ ਐਸਐਸਪੀ ਨੂੰ ਸਿੱਧੀ ਚੇਤਾਵਨੀ ਦਿੱਤੀ ਸੀ ਕਿ ਪੁਲਿਸ ਟੀਮ ਨੇ ਮਹਿਸੂਸ ਕੀਤਾ ਕਿ ਪਰਿਕਰਮਾ ਦੇ ਵਿੱਚੋਂ ਉਹਨਾਂ ਨੌਜਵਾਨਾਂ ਨੂੰ ਨਹੀਂ ਸੀ ਚੁੱਕਣਾ ਚਾਹੀਦਾ। ਅੱਗੇ ਤੋਂ ਅਜਿਹੀ ਕਾਰਵਾਈ ਤੋਂ ਪੰਜਾਬ ਪੁਲਿਸ ਬਚਣ ਦਾ ਕੰਮ ਕਰੇਗੀ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਤੇ ਵੀ ਜਥੇਦਾਰ ਗੜਗੱਜ ਬੋਲੇ ਹੈ ਕਿ ਸਿੱਖਾਂ ਦੀ ਪਹਿਚਾਣ ਗਿਣਤੀ ਤੋਂ ਨਹੀਂ, ਯੋਗਦਾਨ ਦੇ ਨਾਲ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਸਿੱਖਾਂ ਨੇ ਪਾਇਆ ਹੈ।
ਦੇ ਨਾਲ ਕੋਈ ਗੱਲਬਾਤ? ਸਰ, ਅੱਜ ਦੀ ਜਿਹੜੀ ਮੁਲਾਕਾਤ ਹੋਈ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਮੈਂ ਮੈਂ ਮਹਾਰਾਜ ਦੇ ਦਰਸ਼ਨ ਕਰਨ ਆਇਆ ਸੀਗਾ, ਅੱਜ ਦਰਸ਼ਨ ਕਰ ਲਏ ਆ ਤੇ ਮੈਨੂੰ ਬਹੁਤ ਮਜ਼ਾ ਆਇਆ ਦਰਸ਼ਨ ਕਰਕੇ।
ਸਿੰਘ ਸਾਹਿਬ ਦੇ ਨਾਲ ਵੀ ਮੁਲਾਕਾਤ ਹੋਈ ਜੀ?
ਹਾਂ, ਇਹਨਾਂ ਨੂੰ ਵੀ ਮਿਲਿਆ ਸੀਗਾ ਜੀ। Thank you.
ਕੋਈ ਖਾਸ ਵਜ੍ਹਾ ਤੇ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ,
ਅੰਦਰ ਕਾਫੀ ਪੁਲਿਸ ਦੀ ਦਖਲਅੰਦਾਜ਼ੀ ਹੋਈ ਹੈ।
ਨਹੀਂ ਕੋਈ
ਇੱਕ ਜਣੇ ਬੰਦੇ
ਤੋ ਮੈਂ ਤੇ ਜਿਹੜੀ ਗੱਲ ਉਦੋਂ ਪ੍ਰੈਸ 'ਚ ਕਹੀ ਸੀ ਵੀ ਇਸ ਸਰਬ ਸਾਂਝੇ ਥਾਂ ਦੇ ਉੱਤੇ ਸਾਰੇ ਅਸੀਂ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਤੇ ਕਦੀ ਵੀ ਕੋਈ ਇਦਾਂ ਦੀ ਗੱਲਬਾਤ ਐਕਟੀਵਿਟੀ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਕੋਈ ਇਦਾਂ ਦਾ ਸੁਨੇਹਾ ਜਾਵੇ। ਤੋ ਅੱਜ ਉਹਨਾਂ ਨੇ ਆਪਣਾ ਪੱਖ ਰੱਖਿਆ ਇੱਥੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਖਤੀ ਵੀ ਇੱਥੇ ਆਪਣਾ ਪੱਖ ਭੇਜ ਦਿਓ। ਬਾਕੀ ਉਹਨਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਵਾ ਵੀ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਪੰਜ ਬੰਦੇ ਉਦਣ ਗਏ ਨੇ ਪੁਲਿਸ ਦੇ, ਉਹ ਨਹੀਂ ਜਾਣੇ ਚਾਹੀਦੇ।
ਪਰ ਇਹ ਵੀ ਗੱਲ ਹੋਈ ਕਿ ਭਵਿੱਖ ਦੇ ਵਿੱਚ ਐਸੀ ਗਲਤੀ
ਹਾਂ, ਨਹੀਂ, ਉਹ ਨਹੀਂ ਕਰਨਗੇ। ਉਹ ਉਹਨਾਂ ਨੇ ਬਿਲਕੁਲ ਇਹ ਭਰੋਸਾ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗੱਲਬਾਤ ਹੈ ਜਿਹੜੀ ਉਹ ਨਹੀਂ ਕੀਤੀ ਜਾਊਗੀ, ਕਿਉਂਕਿ ਆਪਾਂ ਜਿੰਨੇ ਵੀ ਆ ਇੱਥੇ ਵਸਣ ਵਾਲੇ ਸਾਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸਤਿਕਾਰ ਕਰਦੇ, ਸ੍ਰੀ ਅਕਾਲ ਤਖਤ ਸਾਹਿਬ ਦਾ। ਤੋ ਕਦੀ ਵੀ ਇਦਾਂ ਦਾ ਕੁਝ ਹੋਣਾ ਹੀ ਨਹੀਂ ਚਾਹੀਦਾ। ਸੱਚੀ ਭਾਵਨਾ ਦੇ ਨਾਲ ਗੁਰੂ ਕੋਲ ਆਈਏ ਤੇ ਗੁਰੂ ਦੇ ਕੋਲੋਂ ਮੰਗ ਆਣ ਕੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੀਏ, ਗੁਰੂ ਦਾ ਉਪਦੇਸ਼ ਆਪਾਂ ਲੈ ਕੇ ਜਾਈਏ। ਤਾਂ ਬਸ।
ਤਾਂ ਗੱਲ ਭਾਰਤ ਬੰਦ ਦੀ ਹੋਏਗੀ। ਰਲਵਾਂ ਮਿਲਵਾਂ ਅਸਰ ਦੇਖਣ ਨੂੰ ਮਿਲਿਆ। ਪੰਜਾਬ ਭਰ ਦੇ ਵਿੱਚ ਟ੍ਰੇਡ ਯੂਨੀਅਨਸ ਨੇ ਪ੍ਰਦਰਸ਼ਨ ਕੀਤਾ। ਆਮ ਆਦਮੀ ਪਾਰਟੀ ਵੀ ਬੰਦ ਦਾ ਸਮਰਥਨ ਕਰ ਚੁੱਕੀ ਹੈ। ਟ੍ਰੇਡ ਯੂਨੀਅਨ, ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਸੀ। ਅਮਰੀਕਾ ਦੇ ਨਾਲ ਟ੍ਰੇਡ ਡੀਲ ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਹੋ ਰਿਹਾ ਹੈ। ਕਰੀਬ ਤੀਹ ਕਰੋੜ ਕਾਮਿਆਂ ਦੇ ਵੱਲੋਂ ਹੜਤਾਲ ਦਾ ਜ਼ਿਕਰ ਕੀਤਾ ਗਿਆ। ਦੇਸ਼ ਭਰ ਦੇ ਵਿੱਚ ਬੈਂਕਿੰਗ, ਟਰਾਂਸਪੋਰਟ, ਸਿਹਤ ਸੇਵਾਵਾਂ ਸਣੇ ਸਰਕਾਰੀ ਕੰਮਕਾਜ ਵੀ ਪ੍ਰਭਾਵਿਤ ਅੱਜ ਦੇਖਣ ਨੂੰ ਮਿਲਿਆ। ਤਾਂ ਦਸ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ। ਟ੍ਰੇਡ ਯੂਨੀਅਨ ਦਾ ਭਾਰਤ ਬੰਦ ਮੋਗਾ, ਨਵਾਂ ਸ਼ਹਿਰ, ਸ਼ਹਿਰ ਬਠਿੰਡਾ, ਨਾਭਾ ਦੇ ਨਾਲ ਨਾਲ ਮਾਲਵੇ ਦੀ ਗੱਲ ਕਰਾਂਗੇ ਸੰਗਰੂਰ, ਰੋਪੜ ਦੇ ਤੇ ਫਤਿਹਗੜ੍ਹ ਦੀ, ਤੇ ਫਿਰ ਪੁਆਂਦ ਦਾ ਇਲਾਕਾ ਮੋਹਾਲੀ, ਤੇ ਫਿਰ ਮੁਕਤਸਰ ਤੇ ਹੁਸ਼ਿਆਰਪੁਰ ਦੀ ਵੀ ਗੱਲ ਕਰਨੀ ਲਾਜ਼ਮੀ ਰਹੇਗੀ, ਜਿੱਥੇ ਟ੍ਰੇਡ ਯੂਨੀਅਨ ਨੇ ਭਾਰਤ ਬੰਦ ਸੱਦਾ ਦਿੱਤਾ।
ਮੋਦੀ ਸਰਕਾਰ ਚਾਲੀ ਕਾਨੂੰਨ ਰੱਦ ਕਰਕੇ ਚਾਰ ਕਾਨੂੰਨ ਲਾਗੂ ਕਰਨ ਜਾ ਰਹੀ ਹੈ, ਜਿਹੜੇ ਕਿ ਸਾਡੇ ਤੇ ਥੋਪੇ ਹੀ ਜਾ ਰਹੇ ਨੇ। ਸਾਡੀ ਡਿਊਟੀ ਬਾਰਾਂ ਘੰਟੇ ਹੋਣੀ ਹੈ। ਖਾਸ ਕਰਕੇ ਇਹਦੇ ਨਾਲ ਫੈਕਟ ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਣਾ, ਬਿਜ਼ਨਸਮੈਨਾਂ ਨੂੰ ਹੋਣਾ, ਆਮ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਨੁਕਸਾਨ ਹੀ ਆ ਇਹਦਾ। ਡਿਊਟੀ ਬਾਰਾਂ ਘੰਟੇ ਆ, ਉਹਨਾਂ ਨੇ ਜਜ਼ੀਆ ਸਾਡੇ ਤੇ ਹਰੇਕ ਚੀਜ਼ ਥੋਪਣੀ ਹੈ ਤੇ ਸਾਡੇ ਤੋਂ ਬਾਰਾਂ ਬਾਰਾਂ ਘੰਟੇ ਡਿਊਟੀ ਕਰਵਾਉਣੀ ਆ। ਇਹ ਚੀਜ਼ਾਂ ਦੇ ਅਗੇਂਸਟ ਇਹ ਦੇਸ਼ ਵਿਆਪੀ ਹੜਤਾਲ ਚੱਲ ਰਹੀ ਹੈ। ਤੇ ਦੂਜਾ, ਇਹਦੇ ਵਿੱਚ ਸਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਵੀ ਬਹੁਤ ਜ਼ਿਆਦਾ ਸਾਥ ਮਿਲ ਰਿਹਾ। ਕਿਸਾਨ ਜਥੇਬੰਦੀਆਂ ਦਾ ਸਾਥ ਇਸ ਕਰਕੇ ਮਿਲ ਰਿਹਾ ਕਿਉਂਕਿ ਜੋ ਯੂ ਐਸ ਤੇ ਇੰਡੀਆ ਦੀ ਟ੍ਰੇਡ ਡੀਲ ਹੋਈ ਹੈ, ਉਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਨੇ। ਖਾਮੀਆਂ ਕਰਕੇ ਯੂ ਐਸ ਸਾਡੇ ਕਿਸਾਨ ਨੇ ਜਿਹੜੇ ਉਹ ਸੜਕਾਂ ਤੇ ਆਏ ਨੇ।
ਕਿਤੇ ਕ੍ਰੌਪ ਲਾਸ ਹੋ ਜੇ, ਹੰਡਰਡ ਪਰਸੈਂਟ ਗਾਰੰਟਿਡ ਹੈ ਕਿ ਜੇ ਅੱਜ ਮੇਰੀ ਕੋਈ ਪੰਜ ਹਜ਼ਾਰ ਕੁਇੰਟਲ ਕਣਕ ਹੋਣੀ ਸੀ ਤੇ ਜੇ ਕੋਈ ਗਲੇ ਗੜੇ ਪੈ ਜਾਣ, ਕੋਈ ਬਰਸਾਤ ਆ ਜਾਏ, ਕੋਈ ਇਸ ਕਿਸਮ ਦੀ ਹਰੀਕੇਨ ਆ ਜਾਏ, hundred percent compensation government of America ਕਰਦੀ। ਇੱਥੇ ਲੜਾਈ ਦੋ ਤੋਂ ਪੰਜ ਏਕੜ ਦੇ ਫਾਰਮਰਸ ਦੀ ਕੌਣ ਲੜੇਗਾ ਜੀ? ਅਸੀਂ ਤੇ ਆਪਣੀ ਐਮਐਸਪੀ ਦੀ ਲੜਾਈ ਲੜ ਰਹੇ ਹਾਂ। ਕੱਲਾ ਪੰਜਾਬ ਤੇ ਹਰਿਆਣਾ ਹੀ ਹੈ ਜਿੱਥੇ ਮਿਨੀਮਮ ਸਪੋਰਟ ਪ੍ਰਾਈਸ ਮਿਲ ਰਹੀ ਹੈ। ਉਹ ਵੀ ਜਿਹੜੀ ਡਾਕਟਰ ਸਵਾਮੀਨਾਥਨ ਜੀ ਦੇ ਫਾਰਮੂਲੇ ਮੁਤਾਬਕ ਦੇਣੀ ਸੀ, ਉਹ ਨਹੀਂ ਦਿੱਤੀ ਅਜੇ ਸੈਂਟਰਲ ਗਵਰਨਮੈਂਟ ਨੇ। ਹਿੰਦੁਸਤਾਨ 'ਚ ਟੋਟਲ ਫਾਰਮਰ ਜਿਹੜਾ ਉਹ ਤੇ ਕਿਤੇ ਐਮਐਸਪੀ ਹੈ ਨਹੀਂ except for these two states. So ਮੇਰਾ ਖਿਆਲ ਅਨਈਕੁਅਲ ਬੈਟਲ ਹੈ।
ਅੱਜ ਟੇਢੇ ਢੰਗ ਦੇ ਨਾਲ ਅੱਜ ਇਹ ਜਿਹੜੀ ਬੈਕਡੋਰ ਐਂਟਰੀ ਟਰੰਪ ਦੇ ਰਾਹੀਂ ਕਿਸਾਨ ਨੂੰ ਮਾਰਨ ਦੀ ਕੀਤੀ ਆ, ਉਹ ਮੋਦੀ ਸਾਹਿਬ ਦੇ ਸਰਕਾਰ ਨੇ ਕੀਤੀ ਆ। ਅੱਜ ਮੈਂ ਸਮਝਦਾ ਦੇਸ਼ ਦਾ ਪਚਾਸੀ ਪਰਸੈਂਟ ਕਿਸਾਨ ਉਹ ਆ ਜਿਹੜਾ ਛੋਟਾ ਕਿਸਾਨ ਆ, ਜਿਹੜਾ ਆਪਣਾ ਦੁੱਧ ਵੇਚ ਕੇ, ਆਪਦੀ ਡੈਰੀ ਫਾਰਮਿੰਗ ਕਰਕੇ, ਆਪਦੀ ਫਿਸ਼ਿੰਗ ਫਾਰਮਿੰਗ ਕਰਕੇ, ਛੋਟਾ ਛੋਟਾ ਸ਼ਹਿਦ ਦੀਆਂ ਮੱਖੀਆਂ ਪਾਲ ਕੇ। ਸੋ ਜਦੋਂ ਯੂ ਐਸ ਏ ਦਾ ਦੁੱਧ ਪਾਊਡਰ, ਪਨੀਰ, ਮੱਖਣ ਸਸਤੇ ਰੇਟਾਂ ਤੇ ਆਉਣ ਲੱਗ ਗਿਆ ਤੇ ਫਿਰ ਕੀ ਬਣੂ ਪੰਜਾਬ ਦੇ ਕਿਸਾਨ ਦਾ? ਸੋ ਉਹਨੂੰ ਮਾਰਨ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਵੱਡੀ ਸਕੀਮ ਔਰ ਸਾਜ਼ਿਸ਼ ਰਚੀ ਹੈਗੀ।
ਤੇ ਗੱਲ operation lotus ਦੀ ਹੋਏਗੀ। ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਦੇ ਬੀਜੇਪੀ ਤੇ ਜਿਹੜੇ ਇਲਜ਼ਾਮ ਲੱਗੇ, ਉਸ ਤੋਂ ਬਾਅਦ nayab singh saini ਤੇ ਕੀ ਕੁਝ ਵੱਡਾ ਰਿਐਕਸ਼ਨ ਦਿੱਤਾ ਗਿਆ ਕਿ cm saini ਨੇ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਰਾਜ ਕਹਿ ਰਹੇ ਨੇ। Narinder Kaur Bharaj ਸੰਗਰੂਰ ਤੋਂ ਵਿਧਾਇਕਾ ਨੇ ਆਮ ਆਦਮੀ ਪਾਰਟੀ ਦੇ ਕਿ ਮੈਨੂੰ ਸਤਾਈ ਦੇ ਲਈ ਸੰਗਰੂਰ ਤੋਂ ਟਿਕਟ ਦਾ ਆਫਰ ਦਿੱਤਾ ਗਿਆ ਤੇ ਮੈਨੂੰ ਜੋ ਵੀ ਬਣਾਇਆ ਹੈ ਉਹ ਆਮ ਆਦਮੀ ਪਾਰਟੀ ਨੇ ਬਣਾਇਆ। ਭਾਰਤੀ ਜਨਤਾ ਪਾਰਟੀ ਬਾਰੇ ਕਿਹਾ ਗਿਆ ਕਿ ਕਿਸੇ ਵੀ ਭੁਲੇਖੇ 'ਚ ਭਾਜਪਾ ਨਾ ਰਹੇ, ਅਸੀਂ ਬੀਜੇਪੀ ਦੀ ਰਾਜਨੀਤੀ ਦਾ ਸ਼ਿਕਾਰ ਨਹੀਂ ਹੋਵਾਂਗੇ। ਮੁੱਖ ਮੰਤਰੀ nayab singh saini ਮੇਰੀ ਫਿਕਰ ਛੱਡ ਕੇ ਹਰਿਆਣਾ ਵੱਲ ਧਿਆਨ ਦੇਣ, ਇੱਕ ਤਿੱਖਾ ਕਟਾਕਸ਼ ਗੁਆਂਢੀ ਸੂਬੇ ਦੇ ਸੀਐਮ nayab singh saini ਤੇ ਕੱਸਿਆ ਗਿਆ।
ਮੈਮ, ਤੁਹਾਡੇ ਤੱਕ ਅਪਰੋਚ ਹੋਈ ਹੈ operation lotus, ਤੁਸੀਂ ਇੱਕ ਵਾਰ ਫਿਰ ਤੋਂ ਕਹਿ ਰਹੇ ਹੋ ਕਿ ਆਇਆ ਕਿਸ ਤਰੀਕੇ ਦੇ ਨਾਲ?
ਮੇਰੇ ਨਾਲ ਸਾਡੇ ਸੰਗਰੂਰ ਤੋਂ ਇੱਕ ਨਾਮਵਰ ਵਿਅਕਤੀ ਨੇ, ਜਿਨ੍ਹਾਂ ਨੇ ਹਰਿਆਣਾ ਦੇ ਮੁੱਖ ਮੰਤਰੀ nayab singh saini ਨਾਲ ਸੰਪਰਕ ਕਰਨ ਦੇ ਲਈ, ਉਹਨਾਂ ਨਾਲ ਜਿਹੜੀ ਬੰਦ ਕਮਰਾ ਮੀਟਿੰਗ ਦੇ ਲਈ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਸੀਗਾ, ਜਿਸ ਦੇ ਵਿੱਚ ਚਾਹੇ ਸੰਗਰੂਰ ਤੋਂ ਇਲੈਕਸ਼ਨ ਲੜਨ ਦੀ ਗੱਲ ਹੋਵੇ ਔਰ ਆਪਣੇ ਨਾਲ ਹੋਰ ਜਿਹੜੇ ਸਾਥੀਆਂ ਨੂੰ ਨਾਲ ਲੈ ਕੇ ਜਾਣ ਦੀ ਗੱਲ, ਈਵਨ ਮੇਰੇ ਵੱਲੋਂ ਕੋਈ ਜੇ ਡਿਮਾਂਡ ਹੈ ਤਾਂ ਉਸ ਡਿਮਾਂਡ ਨੂੰ ਰੱਖਣ ਦੀ ਗੱਲ ਹੈ ਜਿਹੜੀ ਉਹਨਾਂ ਦੇ ਵੱਲੋਂ ਮੇਰੇ ਕੋਲੇ ਪ੍ਰਪੋਜ਼ਲ ਹੈ ਜਿਹੜੀ ਉਹ ਭੇਜੀ ਗਈ ਹੈ। ਸੋ ਉਸ ਚੀਜ਼ ਨੂੰ ਲੈ ਕੇ ਮੈਂ ਅੱਜ ਪਾਰਟੀ ਦੇ ਨਾਲ ਵੀ ਗੱਲ ਕੀਤੀ ਹੈ ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹ ਗੱਲ ਪੰਜਾਬ ਦੇ ਲੋਕਾਂ ਤੱਕ ਵੀ ਰੱਖੀ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਨਿਊਜ਼ ਅਠਾਰਾਂ ਦੇ ਰਾਹੀਂ ਮੈਂ nayab singh saini ਜੀ ਨੂੰ ਕਹਿਣਾ ਚਾਹੁੰਦੀ ਆ ਕਿ Narinder Kaur Bharaj ਦੀ ਪਹਿਲਾਂ ਹਿਸਟਰੀ ਜ਼ਰੂਰ ਦੇਖ ਲਿਓ ਕਿ ਦੋ ਹਜ਼ਾਰ ਚੌਦਾਂ ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਉੱਨੀ ਸਾਲ ਦੀ ਏਜ ਦੇ ਵਿੱਚ ਪੰਜਾਬ ਦੀ ਪਹਿਲੀ ਮਹਿਲਾ ਪੋਲਿੰਗ ਏਜੰਟ ਬਣਨ ਦਾ ਮਾਣ ਮੈਨੂੰ ਮਿਲਿਆ, ਜਦੋਂ ਕਿ ਕੋਈ ਨੌਜਵਾਨ ਡਰਦਾ ਬੂਥ ਨਹੀਂ ਸੀ ਲਾਉਂਦਾ। ਇੱਕ ਆਮ ਜੇ ਕਿਸਾਨ ਦੀ ਧੀ ਨੂੰ, ਇੱਕ ਆਮ ਪਰਿਵਾਰ ਦੀ ਧੀ ਨੂੰ ਟਿਕਟ ਦੇ ਕੇ ਸੰਗਰੂਰ ਤੋਂ ਪਾਰਟੀ ਨੇ ਨਵਾਜਿਆ ਔਰ ਮੇਰੇ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਮੇਰੇ ਤੇ ਮਾਣ ਕਰਦੇ ਹੋਏ ਮੈਨੂੰ ਵੱਡੇ ਬਹੁਮਤ ਦੇ ਨਾਲ ਉੱਥੋਂ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ ਸਭ ਤੋਂ ਛੋਟੀ ਉਮਰ ਦੀ ਐਮਐਲਏ ਹੋਣ ਦਾ ਮਾਣ ਅੱਜ ਮੈਨੂੰ ਵਿਧਾਨ ਸਭਾ ਦੇ ਵਿੱਚ ਦਿੱਤਾ।
ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ।
ਅਮਰੀਕਾ ਦੇ ਨਾਲ ਟ੍ਰੇਡ ਡੀਲ ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਜਿਹੜਾ ਹੈ ਉਹ ਕੀਤਾ ਗਿਆ। ਕਰੀਬ ਤੀਹ ਕਰੋੜ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਦੇਸ਼ ਭਰ ਦੇ ਵਿੱਚ, ਜਿੱਥੇ ਇੱਕ ਪਾਸੇ ਤੁਹਾਨੂੰ ਦਿਖਾਇਆ ਕਿ ਬੱਸਾਂ ਜਿਹੜੀਆਂ ਨੇ ਉਹਨਾਂ ਦਾ ਚੱਕਾ ਜਾਮ ਹੈ, ਯਾਤਰੀ ਪਰੇਸ਼ਾਨ ਹੋ ਰਹੇ ਨੇ, ਔਰ ਦੂਜੇ ਪਾਸੇ ਬੈਂਕਿੰਗ, ਟਰਾਂਸਪੋਰਟ, ਸਿਹਤ ਸੇਵਾਵਾਂ ਸਮੇਤ ਸਰਕਾਰੀ ਕੰਮਕਾਜ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਅੰਦਾਜ਼ਾ ਲਾਇਆ ਜਾ ਸਕਦਾ ਕਿੰਨੇ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਅੱਜ ਹਰ ਕੰਮ ਨੂੰ ਲੈ ਕੇ ਪਰੇਸ਼ਾਨ ਹੋ ਸਕਦੇ ਨੇ, ਜਿਨ੍ਹਾਂ ਦਾ ਬਹੁਤ ਹੀ ਜ਼ਰੂਰੀ ਕੰਮ ਹੁੰਦਾ ਹੈ, ਉਹਨਾਂ ਨੂੰ ਜ਼ਿਆਦਾ ਖੱਜਲ ਖੁਆਰੀ, ਪਰੇਸ਼ਾਨੀ ਅੱਜ ਜਿਹੜੀ ਹੈ ਝੱਲਣੀ ਪੈ ਸਕਦੀ ਹੈ। ਤਾਂ ਨਵਾਂ ਲੇਬਰ ਲਾਅ ਹੈ ਜਿਸ ਦਾ ਵਿਰੋਧ ਮਜ਼ਦੂਰ ਸੰਗਠਨ ਕਰ ਰਹੇ ਨੇ। ਭਾਰਤ ਬੰਦ ਦੇ ਵਿੱਚ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋ ਰਹੀਆਂ ਨੇ, ਜੋ ਜਾਣਕਾਰੀ ਹੈ ਉਹਨਾਂ ਦੇ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈ। ਤਾਂ ਕਿਸਾਨ ਅਮਰੀਕਾ ਦੇ ਨਾਲ ਟ੍ਰੇਡ ਡੀਲ ਦਾ ਵਿਰੋਧ ਕਰ ਰਹੇ ਨੇ। ਭਾਰਤ ਬੰਦ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਵੀ ਸਮਰਥਨ ਹੈ, ਯਾਨੀ ਕਿ ਕੁੱਲ ਮਿਲਾ ਕੇ ਜਿਹੜੀ ਪਾਰਟੀਆਂ ਨੇ ਉਹ ਵੀ ਸਮਰਥਨ ਦੇ ਰਹੀਆਂ ਨੇ। ਦੂਜੇ ਪਾਸੇ ਭਾਰਤ ਬੰਦ ਦਾ ਕੀ ਕੁਝ ਅਸਰ ਹੈ, ਹਾਲਾਂਕਿ ਸੇਵਾਵਾਂ ਪ੍ਰਭਾਵਿਤ ਜੋ ਹੋ ਸਕਦੀਆਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਪਰ ਇਸੇ ਵਿਚਾਲੇ ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਸਾਨੂੰ ਲਾਈਵ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਅਮਿਤ, ਕੀ ਕੁਝ ਰਿਪੋਰਟ ਹੈ ਭਾਰਤ ਬੰਦ ਨੂੰ ਲੈ ਕੇ? ਦੇਖੋ ਦਸ ਵਜੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ, ਕੀ ਪਿਕਚਰ ਕਲੀਅਰ ਹੋ ਰਹੀ ਹੈ, ਕਿਹੜੀਆਂ ਚੀਜ਼ਾਂ ਬੰਦ ਰਹਿਣਗੀਆਂ, ਕਿਹੜੀਆਂ ਨਹੀਂ ਰਹਿਣਗੀਆਂ? ਕਿਉਂਕਿ ਅਸੀਂ ਐਗਜ਼ੈਕਟ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ ਜਿਹੜੇ ਘਰਾਂ 'ਚ ਬੈਠ ਕੇ ਸਾਨੂੰ ਦੇਖ ਰਹੇ ਨੇ ਔਰ ਉਹਨਾਂ ਦੇ ਮਨਾਂ 'ਚ ਸਵਾਲ ਇਹੀ ਹੈ ਕਿ ਅੱਜ ਜੇਕਰ ਅਸੀਂ ਕੋਈ ਕੰਮਕਾਰ ਲਈ ਨਿਕਲ ਰਹੇ ਹਾਂ ਘਰੋਂ ਤਾਂ ਸਾਨੂੰ ਕੀ ਬੰਦ ਮਿਲੇਗਾ ਔਰ ਕੀ ਖੁੱਲਾ।
ਜੀ ਬਿਲਕੁਲ, ਭਾਰਤ ਅਮਰੀਕਾ ਟ੍ਰੇਡ ਡੀਲ ਨੂੰ ਲੈ ਕੇ ਅੱਜ ਕਾਫੀ ਜਿਹੜਾ ਸਹਿਯੋਗ ਟ੍ਰੇਡ ਟ੍ਰੇਡ ਯੂਨੀਅਨ ਵੱਲੋਂ ਲੋਕਾਂ ਦਾ ਮੰਗਿਆ ਗਿਆ ਸੀ। ਕਿਸਾਨ ਜਥੇਬੰਦੀਆਂ ਦਾ ਸਹਿਯੋਗ ਉਹਨਾਂ ਨੂੰ ਪਹਿਲਾਂ ਹੀ ਮਿਲ ਚੁੱਕਿਆ। ਸੋ ਅਸੀਂ ਇੱਕ ਮਾਰਕੀਟ ਦੇ ਵਿੱਚ ਖੜੇ ਹਾਂ, ਜਿਹੜੀ ਦੁਕਾਨਾਂ ਆਮ ਆਮ ਤੌਰ ਤੇ ਨੌ ਸਾਢੇ ਨੌ ਵਜੇ ਖੁੱਲ ਜਾਂਦੀਆਂ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਤੱਕ ਬੰਦ ਹੈ, ਕਿਉਂਕਿ ਇਸ ਡੀਲ ਦਾ ਕੁਝ ਛੋਟੇ ਕਾਰੋਬਾਰੀਆਂ ਤੇ ਵੀ ਜਿਹੜਾ ਅਸਰ ਜ਼ਰੂਰ ਪੈਂਦਾ ਨਜ਼ਰ ਆ ਰਿਹਾ। ਸੋ ਸਹਿਯੋਗ ਇਹਨਾਂ ਦਾ, ਦੁਕਾਨਦਾਰਾਂ ਦਾ ਜ਼ਰੂਰ ਮਿਲਦਾ ਨਜ਼ਰ ਆ ਰਿਹਾ। ਸੋ ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀ ਸਿਹਤ ਸੁਵਿਧਾਵਾਂ ਜਿੱਦਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਹੈ, ਜਿਵੇਂ ਮੈਡੀਕਲ ਸਟੋਰ ਹੈ, ਸਬਜ਼ੀ ਦੀ ਦੁਕਾਨਾਂ ਵਾ, ਉਹ ਜ਼ਰੂਰ ਖੁੱਲੀਆਂ ਵਾ, ਲੇਕਿਨ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਟ੍ਰੇਡ ਯੂਨੀਅਨ ਨੂੰ ਸਹਿਯੋਗ ਦਿੱਤਾ ਗਿਆ ਤੇ ਅੱਜ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾਏਗਾ। ਲੇਕਿਨ ਅਮੂਮਨ ਦੇਖਿਆ ਗਿਆ ਹੈ ਕਿ ਜਦੋਂ ਦੁਕਾਨਦਾਰਾਂ ਦਾ ਸਹਿਯੋਗ ਮਿਲਦਾ ਵਾ ਤੇ ਫਿਰ ਜ਼ਿਆਦਾਤਰ ਆਮ ਲੋਕਾਂ ਤੇ ਵੀ ਇਸ ਦਾ ਅਸਰ ਪੈਂਦਾ ਵਾ, ਕਿਉਂਕਿ ਜਿਹੜੀਆਂ ਦੁਕਾਨਾਂ ਅੱਜ ਲੋਕਾਂ ਦੁਆਰਾ ਜਿਹੜੀ ਭਾਰਤ ਅਮਰੀਕਾ ਟ੍ਰੇਡ ਯੂਨੀਅਨ ਜਿਹੜੀ ਹੈ ਉਸ ਨੂੰ ਲੈ ਕੇ ਅੱਜ ਟ੍ਰੇਡ ਯੂਨੀਅਨ ਵੱਲੋਂ ਆਮ ਲੋਕਾਂ ਨੂੰ ਵੀ ਸਹਿਯੋਗ ਮੰਗਿਆ ਗਿਆ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੱਦ ਤੱਕ, ਕਿਉਂਕਿ ਇਹ ਮਾਰਕੀਟ ਬਹੁਤ ਚੱਲਦੀ ਹੈ ਅੰਮ੍ਰਿਤਸਰ ਦੀ, ਜ਼ਿਆਦਾਤਰ ਮਾਰਕੀਟਾਂ ਜ਼ਰੂਰ ਤੁਸੀਂ ਜਿੱਥੇ ਧਿਆਨ ਮਾਰੋਗੇ, ਸਾਡੇ ਦਰਸ਼ਕ ਦਰਸ਼ਕ ਧਿਆਨ ਮਾਰੋਗੇ ਕੈਮਰੇ ਦੇ ਜ਼ਰੀਏ, ਉਹ ਜ਼ਿਆਦਾਤਰ ਬੰਦ ਜ਼ਰੂਰ ਨਜ਼ਰ ਆ ਰਹੀਆਂ। ਫਿਰ ਬਸ ਦੋ ਚਾਰ ਦੁਕਾਨਾਂ ਜਿਹੜੀਆਂ ਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਖੁੱਲੀਆਂ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ, ਜਿਵੇਂ ਹਸਪੀਟਲ ਹੋ ਗਏ, ਮੈਡੀਕਲ ਸੁਵਿਧਾਵਾਂ ਹੋ ਗਈਆਂ ਜਾਂ ਫਿਰ ਸਬਜ਼ੀ ਦੀ ਦੁਕਾਨਾਂ ਹੋ ਗਈਆਂ, ਸੋ ਇਹ ਜ਼ਰੂਰ ਖੁੱਲੀਆਂ ਨਜ਼ਰ ਆ ਰਹੀਆਂ।
ਹੂੰ
ਸੋ ਕੁੱਲ ਮਿਲਾ ਕੇ ਅੱਜ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਾ। ਇੱਕ ਪਾਸੇ ਜਿਹੜਾ ਬੱਸਾਂ ਦੀ ਹੜਤਾਲ ਹੈ, ਦੂਜੇ ਪਾਸੇ ਆਮ ਦੁਕਾਨਦਾਰਾਂ ਵੱਲੋਂ ਸਹਿਯੋਗ ਦਿੱਤਾ ਗਿਆ ਹੈ ਟ੍ਰੇਡ ਯੂਨੀਅਨ ਨੂੰ। ਸੋ ਕੁੱਲ ਮਿਲਾ ਕੇ ਅੱਜ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਾ ਇਸ ਡੀਲ ਨੂੰ ਲੈ ਕੇ, ਜਿਹੜੇ ਦੁਕਾਨਦਾਰਾਂ ਦੁਆਰਾ ਸਹਿਯੋਗ ਦਿੱਤਾ ਗਿਆ।
ਹੂੰ
ਤਾਂ ਜਦੋਂ ਲੋਕ ਘਰੋਂ ਬਾਹਰ ਨਿਕਲੂਗੇ, ਹਾਲੇ ਹਾਲਾਂਕਿ ਹਾਲੇ ਲੋਕਾਂ ਨੂੰ ਇਸ ਬਾਰੇ ਅਮੂਮਨ ਜ਼ਿਆਦਾ ਜਾਣਕਾਰੀ ਨਹੀਂ ਹੈ, ਲੇਕਿਨ ਜਦੋਂ ਕੋਈ ਸਮਾਨ ਲੈਣ ਲਈ ਬਾਹਰ ਨਿਕਲੂਗੇ ਤੇ ਜਦੋਂ ਦੁਕਾਨਾਂ ਬੰਦ ਨਜ਼ਰ ਆਉਗੇ ਤੇ ਉਹਨਾਂ ਨੂੰ ਕਾਫੀ।
ਹੂੰ ਬਿਲਕੁਲ ਉਹੀ ਅਪਡੇਟ ਜਿਹੜੀ ਹੈ ਅਸੀਂ ਦਰਸ਼ਕਾਂ ਤੱਕ ਪਹੁੰਚਾਉਣੀ ਹੈ ਅਮਿਤ।
Punjab ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਖਤਮ ਹੋ ਗਈ ਹੈ।
ਅਮਰੀਕਾ ਦੇ ਨਾਲ ਟ੍ਰੇਡ ਡੀਲ ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਜਿਹੜਾ ਹੈ ਉਹ ਕੀਤਾ ਗਿਆ। ਕਰੀਬ ਤੀਹ ਕਰੋੜ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਦੇਸ਼ ਭਰ ਦੇ ਵਿੱਚ, ਜਿੱਥੇ ਇੱਕ ਪਾਸੇ ਤੁਹਾਨੂੰ ਦਿਖਾਇਆ ਕਿ ਬੱਸਾਂ ਜਿਹੜੀਆਂ ਨੇ ਉਹਨਾਂ ਦਾ ਚੱਕਾ ਜਾਮ ਹੈ, ਯਾਤਰੀ ਪਰੇਸ਼ਾਨ ਹੋ ਰਹੇ ਨੇ, ਔਰ ਦੂਜੇ ਪਾਸੇ ਬੈਂਕਿੰਗ, ਟਰਾਂਸਪੋਰਟ, ਸਿਹਤ ਸੇਵਾਵਾਂ ਸਮੇਤ ਸਰਕਾਰੀ ਕੰਮਕਾਜ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਅੰਦਾਜ਼ਾ ਲਾਇਆ ਜਾ ਸਕਦਾ ਕਿੰਨੇ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਅੱਜ ਹਰ ਕੰਮ ਨੂੰ ਲੈ ਕੇ ਪਰੇਸ਼ਾਨ ਹੋ ਸਕਦੇ ਨੇ। ਜਿਨ੍ਹਾਂ ਦਾ ਬਹੁਤ ਹੀ ਜ਼ਰੂਰੀ ਕੰਮ ਹੁੰਦਾ ਹੈ ਉਹਨਾਂ ਨੂੰ ਜ਼ਿਆਦਾ ਖੱਜਲ ਖੁਆਰੀ, ਪਰੇਸ਼ਾਨੀ ਅੱਜ ਜਿਹੜੀ ਹੈ ਝੱਲਣੀ ਪੈ ਸਕਦੀ ਹੈ। ਤਾਂ ਨਵਾਂ ਲੇਬਰ ਲਾਅ ਹੈ ਜਿਸ ਦਾ ਵਿਰੋਧ ਮਜ਼ਦੂਰ ਸੰਗਠਨ ਕਰ ਰਹੇ ਨੇ। ਮਜ਼ਦੂਰਾਂ ਤੇ ਕਰਮਚਾਰੀਆਂ ਦੇ ਅਧਿਕਾਰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਔਰ ਭਾਰਤ ਬੰਦ ਦੇ ਵਿੱਚ ਦੱਸੀਏ ਕਿ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋ ਰਹੀਆਂ ਨੇ। ਜੋ ਜਾਣਕਾਰੀ ਹੈ ਉਹਨਾਂ ਦੇ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈ। ਤਾਂ ਕਿਸਾਨ ਅਮਰੀਕਾ ਦੇ ਨਾਲ ਟ੍ਰੇਡ ਡੀਲ ਦਾ ਵਿਰੋਧ ਕਰ ਰਹੇ ਨੇ। ਭਾਰਤ ਬੰਦ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਵੀ ਸਮਰਥਨ ਹੈ, ਯਾਨੀ ਕਿ ਕੁੱਲ ਮਿਲਾ ਕੇ ਜਿਹੜੀ ਪਾਰਟੀਆਂ ਨੇ ਉਹ ਵੀ ਸਮਰਥਨ ਦੇ ਰਹੀਆਂ ਨੇ। ਦੂਜੇ ਪਾਸੇ ਭਾਰਤ ਬੰਦ ਦਾ ਕੀ ਕੁਝ ਅਸਰ ਹੈ, ਹਾਲਾਂਕਿ ਸੇਵਾਵਾਂ ਪ੍ਰਭਾਵਿਤ ਜੋ ਹੋ ਸਕਦੀਆਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਪਰ ਇਸੇ ਵਿਚਾਲੇ ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਤੋਂ। ਅਮਿਤ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਸਾਨੂੰ ਲਾਈਵ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਅਮਿਤ, ਕੀ ਕੁਝ ਰਿਪੋਰਟ ਹੈ ਭਾਰਤ ਬੰਦ ਨੂੰ ਲੈ ਕੇ? ਦੇਖੋ, ਦਸ ਵਜੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ, ਕੀ ਪਿਕਚਰ ਕਲੀਅਰ ਹੋ ਰਹੀ ਹੈ, ਕਿਹੜੀਆਂ ਚੀਜ਼ਾਂ ਬੰਦ ਰਹਿਣਗੀਆਂ, ਕਿਹੜੀਆਂ ਨਹੀਂ ਰਹਿਣਗੀਆਂ? ਕਿਉਂਕਿ ਅਸੀਂ ਐਗਜ਼ੈਕਟ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ ਜਿਹੜੇ ਘਰਾਂ 'ਚ ਬੈਠ ਕੇ ਸਾਨੂੰ ਦੇਖ ਰਹੇ ਨੇ, ਔਰ ਉਹਨਾਂ ਦੇ ਮਨਾਂ 'ਚ ਸਵਾਲ ਇਹੀ ਹੈ ਕਿ ਅੱਜ ਜੇਕਰ ਅਸੀਂ ਕੋਈ ਕੰਮਕਾਰ ਲਈ ਨਿਕਲ ਰਹੇ ਹਾਂ ਘਰੋਂ ਤਾਂ ਸਾਨੂੰ ਕੀ ਬੰਦ ਮਿਲੇਗਾ ਔਰ ਕੀ ਖੁੱਲਾ।
ਜੀ ਬਿਲਕੁਲ, ਭਾਰਤ ਅਮਰੀਕਾ ਟ੍ਰੇਡ ਡੀਲ ਨੂੰ ਲੈ ਕੇ ਅੱਜ ਕਾਫੀ ਜਿਹੜਾ ਸਹਿਯੋਗ ਟ੍ਰੇਡ ਟ੍ਰੇਡ ਯੂਨੀਅਨ ਵੱਲੋਂ ਲੋਕਾਂ ਦਾ ਮੰਗਿਆ ਗਿਆ ਸੀ, ਕਿਸਾਨ ਜਥੇਬੰਦੀਆਂ ਦਾ ਸਹਿਯੋਗ ਉਹਨਾਂ ਨੂੰ ਪਹਿਲਾਂ ਹੀ ਮਿਲ ਚੁੱਕਿਆ। ਸੋ ਅਸੀਂ ਇੱਕ ਮਾਰਕੀਟ ਦੇ ਵਿੱਚ ਖੜੇ ਹਾਂ, ਜਿਹੜੀ ਦੁਕਾਨਾਂ ਆਮ ਆਮ ਤੌਰ ਤੇ ਨੌ ਸਾਢੇ ਨੌ ਵਜੇ ਖੁੱਲ ਜਾਂਦੀਆਂ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਤੱਕ ਬੰਦ ਹੈ, ਕਿਉਂਕਿ ਇਸ ਡੀਲ ਦਾ ਕੁਝ ਛੋਟੇ ਕਾਰੋਬਾਰੀਆਂ ਤੇ ਵੀ ਜਿਹੜਾ ਅਸਰ ਜ਼ਰੂਰ ਪੈਂਦਾ ਨਜ਼ਰ ਆ ਰਿਹਾ। ਸੋ ਸਹਿਯੋਗ ਇਹਨਾਂ ਦਾ, ਦੁਕਾਨਦਾਰਾਂ ਦਾ ਜ਼ਰੂਰ ਮਿਲਦਾ ਨਜ਼ਰ ਆ ਰਿਹਾ। ਸੋ ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀ ਸਿਹਤ ਸੁਵਿਧਾਵਾਂ ਜਿੱਦਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਹੈ, ਜਿਵੇਂ ਮੈਡੀਕਲ ਸਟੋਰ ਹੈ, ਸਬਜ਼ੀ ਦੀ ਦੁਕਾਨਾਂ ਵਾ, ਉਹ ਜ਼ਰੂਰ ਖੁੱਲੀਆਂ ਵਾ, ਲੇਕਿਨ ਕਿਸਾਨ ਜਥੇਬੰਦੀਆਂ ਵੱਲੋਂ ਵੀ, ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਟ੍ਰੇਡ ਯੂਨੀਅਨ ਨੂੰ ਸਹਿਯੋਗ ਦਿੱਤਾ ਗਿਆ ਤੇ ਅੱਜ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾਏਗਾ। ਲੇਕਿਨ ਅਮੂਮਨ ਦੇਖਿਆ ਗਿਆ ਹੈ ਕਿ ਜਦੋਂ ਦੁਕਾਨਦਾਰਾਂ ਦਾ ਸਹਿਯੋਗ ਮਿਲਦਾ ਵਾ ਤੇ ਫਿਰ ਜ਼ਿਆਦਾਤਰ ਆਮ ਲੋਕਾਂ ਤੇ ਵੀ ਇਸ ਦਾ ਅਸਰ ਪੈਂਦਾ ਵਾ, ਕਿਉਂਕਿ ਜਿਹੜੀਆਂ ਦੁਕਾਨਾਂ ਅੱਜ ਲੋਕਾਂ ਦੁਆਰਾ ਜਿਹੜੀ ਭਾਰਤ ਅਮਰੀਕਾ ਟ੍ਰੇਡ ਯੂਨੀਅਨ ਜਿਹੜੀ ਹੈ ਉਸ ਨੂੰ ਲੈ ਕੇ ਅੱਜ ਟ੍ਰੇਡ ਯੂਨੀਅਨ ਵੱਲੋਂ ਆਮ ਲੋਕਾਂ ਨੂੰ ਵੀ ਸਹਿਯੋਗ ਮੰਗਿਆ ਗਿਆ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੱਦ ਤੱਕ, ਕਿਉਂਕਿ ਇਹ ਮਾਰਕੀਟ ਬਹੁਤ ਚੱਲਦੀ ਹੈ ਅੰਮ੍ਰਿਤਸਰ ਦੀ, ਜ਼ਿਆਦਾਤਰ ਮਾਰਕੀਟਾਂ ਜ਼ਰੂਰ।